ਉਹਨਾਂ ਬਾਬਾ ਜੀ ਦਾ ਨਾਮ ਸੀ ਜੀ ਬਸੰਤ। ਉੱਥੋਂ ਇਹ ਸੰਤ ਕੁਟੀਆ ਗੁਰਦੁਆਰਾ ਸਾਹਿਬ ਦਾ ਨਾਮ ਪਿਆ। ਅੱਜ ਤੋਂ 125 ਸਾਲ ਪਹਿਲਾਂ ਦੀ ਗੱਲ ਆ। ਤੇ ਜਿਹੜੀ ਉਹਨਾਂ ਦੀ ਕੁਟੀਆ ਸੀ, ਉਹਨਾਂ ਦੀ ਕੁਟੀਆ ਨੂੰ ਆਹ ਵਾਲਾ ਗੇਟ ਜਾਂਦਾ, ਜਿਹੜਾ ਆਹ ਸ਼ਟਰ ਲੱਗਿਆ ਹੋਇਆ। ਦੁਨੀਆ ਭਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਬਣੇ ਹੋਏ ਨੇ, ਪਰ ਜਿਹੜੇ ਹਿੰਦੂ ਧਰਮ ਦੇ ਵਿੱਚ 51 ਸ਼ਕਤੀ ਪੀਠ ਨੇ ਨਾ, ਉਹਨਾਂ ਦੇ ਵਿੱਚੋਂ ਇਹ ਇੱਕ ਮੰਦਿਰ। ਕਲਕੱਤੇ ਨੂੰ ਲੈ ਕੇ ਜਿਹੜੇ ਮੇਰੇ ਦਿਮਾਗ 'ਚ ਮਿੱਥ ਬਣੀ ਹੋਈ ਸੀ ਨਾ ਵੀ ਬਹੁਤ ਭੀੜ ਭੜੱਕੇ ਵਾਲਾ ਸ਼ਹਿਰ ਹੋਊਗਾ, ਵੀ ਕਿਵੇਂ ਮੈਨੇਜ ਕਰਾਂਗੇ ਹਨਾ, ਤੁਰਨ ਨੂੰ ਥਾਂ ਨਹੀਂ ਹੋਣੀ, ਪਰ ਨਹੀਂ ਯਾਰ, ਬਹੁਤ ਮੈਂ ਕਹਿੰਦਾ ਕਲਕੱਤੇ ਵਰਗਾ ਸਵਾਦ ਨਹੀਂ ਕਿਤੇ ਅੱਜ ਤੱਕ ਆਇਆ। ਇੰਨੇ ਕੁ ਪੰਜਾਬੀ ਬੰਦੇ ਇੱਥੇ ਆਪਾਂ ਨੂੰ ਮਿਲ ਰਹੇ ਨੇ, ਬੁਲਾ ਰਹੇ ਨੇ, ਜਿਹਦੇ ਕੋਲ ਵੀ ਜਾਂਦੇ ਆ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਹੈਗੇ ਆ ਜੀ ਦਾ ਬਿਊਟੀਫੁਲ ਸਿਟੀ Kolkata। ਆਪਾਂ ਪੰਜਾਬੀ ਦੇ ਵਿੱਚ ਇਹਨੂੰ ਕਲਕੱਤਾ ਕਹਿ ਦਿੰਦੇ ਆ, ਪਰ ਅਸਲੀ ਨਾਮ, ਸਹੀ ਨਾਮ ਇਹਦਾ ਹੈਗਾ Kolkata। ਜਦੋਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਘੁੰਮਣ ਜਾਣਾ ਨਾ, ਇਸ ਟ੍ਰਿਪ ਦੀ ਸਭ ਤੋਂ ਵੱਡੀ ਤੁਸੀਂ ਟੈਨਸ਼ਨ ਕਹਿ ਲਓ ਜਾਂ ਸਭ ਤੋਂ ਵੱਡਾ ਔਖਾ ਕੰਮ ਸੀ ਮੇਰਾ ਕਲਕੱਤੇ ਦੇ ਵਿੱਚ ਘੁੰਮਣ ਦਾ, ਕਿਉਂਕਿ ਜਦੋਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਘੁੰਮਣ ਜਾਂਦੇ ਆ ਨਾ, ਥਾਵਾਂ ਬਹੁਤ ਦੂਰ ਦੂਰ ਹੁੰਦੀਆਂ ਨੇ। ਉਦੋਂ ਇਹ ਹੁੰਦਾ ਵੀ ਇਹੋ ਜਿਹੀ ਥਾਂ ਤੇ ਹੋਟਲ ਲਿਆ ਜਾਵੇ ਜਿੱਥੋਂ ਸਾਰੀਆਂ ਥਾਵਾਂ ਆਪਾਂ ਨੂੰ ਨੇੜੇ ਪੈਣ, ਜਾਂ ਆਪਾਂ ਤੁਰ ਕੇ ਦੇਖ ਲਈਏ, ਜਾਂ ਮੋਟਰਸਾਈਕਲ ਬਹੁਤ ਛੇਤੀ ਚਲਾ ਜਾਵੇ, ਕਿਉਂਕਿ ਇਹਨਾਂ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ। ਬੰਬੇ ਦੇ ਵਿੱਚ ਵੀ ਮੇਰੇ ਨਾਲ ਐਂ ਹੋਇਆ ਸੀ। ਅੰਧੇਰੀ ਦੇ ਵਿੱਚ ਮੈਂ ਕਮਰਾ ਲੈ ਲਿਆ, ਗੇਟਵੇ ਆਫ ਇੰਡੀਆ ਦੇਖਣ ਗਿਆ, ਉਹ ਮੈਨੂੰ ਇੱਕ ਪਾਸੇ ਦਾ 20 ਕਿਲੋਮੀਟਰ ਪੈਂਦਾ ਸੀ ਤੇ ਟ੍ਰੈਫਿਕ ਇੰਨਾ ਜ਼ਿਆਦਾ ਸੀ ਵੀ 2-2 ਘੰਟੇ ਜਾਣ ਤੇ ਲੱਗ ਜਾਂਦੇ ਸੀ। ਗੱਲ ਉਹੀ ਆ ਵੀ ਰੱਬ ਸਾਰਾ ਕੁਝ ਆਪੇ ਹੀਲੇ ਵਸੀਲੇ ਸਹੀ ਕਰ ਦਿੰਦਾ। ਇਸ ਟਾਈਮ ਜਿਹੜੇ ਹੋਟਲ ਦੇ ਵਿੱਚ ਅਸੀਂ ਰੁਕੇ ਹੋਏ ਆ ਜੀ, ਇਹ ਆਪਣੇ ਪੰਜਾਬੀ ਭਰਾਵਾਂ ਦਾ ਹੋਟਲ ਆ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦਿਖਾਇਆ ਸੀ ਕਿ ਆਜ਼ਾਦ ਹਿੰਦ ਹੋਟਲ ਬਹੁਤ ਵੱਡੀ ਇੱਕ ਬ੍ਰਾਂਚ ਆ ਜੀ, ਬਹੁਤ ਵੱਡੀ ਇੱਕ ਚੇਨ ਆ, ਆਲ ਓਵਰ ਇੰਡੀਆ ਦੇ ਵਿੱਚ ਉਹਨਾਂ ਦੇ ਹੋਟਲ ਬਣੇ ਹੋਏ ਨੇ। ਉਹਨਾਂ ਦੇ ਮਾਲਕ ਸੀ ਜਿਹੜੇ, ਮੈਨੂੰ ਈਮੇਲ ਆਈ ਬਈ ਤੁਸੀਂ ਕਲਕੱਤੇ ਆ ਰਹੇ ਹੋ, ਅਸੀਂ ਤੁਹਾਡੇ ਵਲੌਗ ਦੇਖਦੇ ਹਾਂ, ਸਾਡੇ ਕੋਲ ਜ਼ਰੂਰ ਮਿਲ ਕੇ ਜਾਓ, ਸਾਡੇ ਕੋਲ ਜ਼ਰੂਰ ਰਹਿ ਕੇ ਜਾਓ। ਤੇ ਕੁਦਰਤੀ ਬਾਈ ਹੋਰਾਂ ਨਾਲ ਇੱਕੋ ਦਮ ਗੱਲ ਹੋਈ, ਅਗਲੇ ਦਿਨ ਹੀ ਮੇਰਾ ਕਲਕੱਤੇ ਆਉਣਾ ਸੀ ਤੇ ਉਹਨਾਂ ਨਾਲ ਸਿੱਧਾ ਮੈਂ ਹੋਟਲ ਤੇ ਕੱਲ੍ਹ ਮੇਲ ਮਿਲਾਪ ਹੋ ਗਿਆ ਉਹਨਾਂ ਨਾਲ ਸ਼ਾਮ ਨੂੰ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇੰਨਾ ਬਿਜ਼ੀ ਹੋਣ ਤੋਂ ਬਾਅਦ, ਐਡਾ ਵੱਡਾ ਕਾਰੋਬਾਰ ਛੇੜਨ ਤੋਂ ਬਾਅਦ ਵੀ ਜਦੋਂ ਸ਼ਾਮ ਨੂੰ ਅਸੀਂ ਹੋਟਲ ਦੇਖ ਰਹੇ ਸੀ ਨਾ, ਇਹ ਸਾਰੇ ਹੋਟਲ, ਜਿੰਨੇ ਹੋਟਲਾਂ 'ਚ ਵੀ ਅਸੀਂ ਗਏ ਆ, ਸਾਰੇ ਬਾਈ ਜੀ ਦੀ ਜਾਣ ਪਛਾਣ ਵਾਲੇ ਬੰਦੇ ਸੀ। ਗੱਲ ਇਹ ਸੀ ਵੀ ਕਲਕੱਤਾ ਇੱਕ ਬਹੁਤ ਵੱਡਾ ਸ਼ਹਿਰ ਹੈ, ਇੱਥੇ ਟੂਰਿਸਟ ਵੀ ਕਾਫੀ ਆਉਂਦਾ ਤੇ ਹੋਟਲ ਲਗਭਗ ਬੁੱਕ ਸੀ। ਪਰ ਫਿਰ ਵੀ ਬਾਈ ਜੀ ਆਪਦਾ ਸਾਰਾ ਕੰਮਕਾਰ ਛੱਡ ਕੇ ਆਪਦੀ ਗੱਡੀ ਚੱਕ ਕੇ ਮੇਰੇ ਨਾਲ ਹੋਟਲਾਂ ਦੇ ਵਿੱਚ ਗਏ। ਤਿੰਨ ਚਾਰ ਅਸੀਂ ਹੋਟਲ ਦੇਖੇ। ਉਹ ਕਹਿੰਦੇ ਵੀ ਜਿਹੜਾ ਕਮਰਾ ਮੈਨੂੰ ਪਸੰਦ ਆਊਗਾ, ਤੈਨੂੰ ਉਹ ਰਹਿਣ ਵਾਸਤੇ ਦੇਵਾਂਗੇ, ਐਵੇਂ ਨਹੀਂ ਹੈਗਾ ਵੀ ਹੋਟਲ 'ਚ ਫੋਨ ਕਰਤਾ ਤੁਸੀਂ ਜਾ ਕੇ ਰਹੋ। ਵੀ ਇੰਨਾ ਉਹਨਾਂ ਨੇ ਮੇਰਾ ਇੱਜ਼ਤ ਮਾਣ ਕੀਤਾ ਵੀ ਆਪ ਆਪਦੇ ਸਾਰੇ ਕੰਮ ਛੱਡ ਕੇ ਮੈਨੂੰ ਮਿਲੇ। ਉੱਤੋਂ ਦੀ ਜਦੋਂ ਮੈਂ ਉਹਨਾਂ ਕੋਲ ਫੋਨ ਕਰਕੇ ਜਾਂਦਾ ਸੀ ਤਾਂ ਅੱਗੇ ਜਾ ਕੇ ਮੈਨੂੰ ਆਪ ਰਿਸੀਵ ਕਰਦੇ ਸੀ। ਰਾਤ ਨੂੰ ਵੀ ਅਸੀਂ 12 ਵਜੇ ਤੱਕ ਬੈਠੇ ਰਹੇ ਹਾਂ। ਸਾਰਾ ਕੁਝ ਮਤਲਬ ਜਿਵੇਂ ਛੋਟੇ ਭਰਾਵਾਂ ਵਾਂਗੂ, ਉਮਰ ਦੇ ਵਿੱਚ ਉਹ ਬਹੁਤ ਵੱਡੇ ਨੇ ਮੇਥੋਂ, ਇਹ ਸ਼ਾਇਦ ਜਦੋਂ ਵੀਡੀਓ ਦੇਖਦੇ ਹੋਣ ਤਾਂ ਜਿੰਨਾ ਉਹਨਾਂ ਨੇ ਮੇਰਾ ਮਾਣ ਸਤਿਕਾਰ ਕੀਤਾ ਵੀ ਕੋਈ ਫੈਮਿਲੀ ਮੈਂਬਰ ਸਕਾ ਹੀ ਇੰਨਾ ਕਰ ਸਕਦਾ ਹੁੰਦਾ ਜਿੰਨਾ ਉਹਨਾਂ ਨੇ ਮੇਰਾ ਕੀਤਾ। ਤੇ ਇਹੋ ਜਿਹਾ ਐਕਸਪੀਰੀਅੰਸ ਜਿਹੜਾ ਇਸ ਥਾਂ ਦੇ ਉੱਤੇ ਮੇਰੇ ਨਾਲ ਹੋਇਆ, ਬਹੁਤ ਵੱਡੀ ਗੱਲ ਆ। ਇਹ ਹੋਟਲ ਬੁੱਕ, ਇੱਕ ਗੱਲ ਹੋਰ ਦੱਸਦਾ, ਇਹ ਹੋਟਲ ਦੀ ਤਾਂ ਤੁਸੀਂ ਗੱਲ ਛੱਡੋ, ਉਹਨਾਂ ਨੇ ਆਲ ਓਵਰ ਇੰਡੀਆ ਦੇ ਵਿੱਚ ਜਿੱਥੇ ਇੱਥੇ ਉਹਨਾਂ ਦੀ ਜਾਣ ਪਛਾਣ ਆ, ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਹੀ ਮੇਰਾ ਰਹਿਣ ਕਰਨ ਦਾ ਹੀਲਾ ਵਸੀਲਾ ਕਰਤਾ। ਅੱਗੇ ਵੀ ਜਦੋਂ ਆਪਾਂ ਘੁੰਮਣ ਜਾਵਾਂਗੇ ਉੜੀਸਾ ਵਾਲੇ ਪਾਸੇ ਨੂੰ, ਕਲਕੱਤੇ ਦੇ ਦੂਜੇ ਪਾਸੇ ਨੂੰ, ਹੋਰ ਕਿਤੇ, ਸਾਰੇ ਕਿਤੇ, ਬੰਬੇ ਰੋਡ ਹੋ ਗਿਆ, ਦਿੱਲੀ ਰੋਡ ਹੋ ਗਿਆ, ਸਾਰੇ ਹੋਟਲਾਂ ਦੇ ਵਿੱਚ ਉਹਨਾਂ ਨੇ ਕਹਿ ਤਾ ਵੀ ਜਦੋਂ ਮਰਜ਼ੀ ਜਾ ਕੇ ਮੈਨੂੰ ਫੋਨ ਕਰ ਦਿਓ, ਉੱਥੇ ਖਾਓ ਪੀਓ ਰਹੋ। ਮਤਲਬ ਇੰਨਾ ਉਹਨਾਂ ਨੇ ਮੈਨੂੰ ਪਿਆਰ ਕੀਤਾ। ਤੇ ਫਿਰ ਜਦੋਂ ਹੁੰਦਾ ਨਾ, ਫਿਰ ਸਾਨੂੰ ਇਹ ਚੀਜ਼ਾਂ ਨਾਲ ਮੋਟੀਵੇਸ਼ਨ ਮਿਲਦੀ ਆ। ਸਾਨੂੰ ਹੁੰਦਾ ਵੀ ਅਸੀਂ ਆਪਦਾ ਕੰਟੈਂਟ ਹੋਰ ਵਧੀਆ ਬਣਾਈਏ, ਸਾਫ਼ ਸੁਥਰਾ ਬਣਾਈਏ, ਹਨਾ। ਇਹ ਗੱਲ ਸਾਰੀ ਕੰਟੈਂਟ ਸਾਫ਼ ਸੁਥਰੇ ਦੀ ਹੈ। ਸਾਡੇ ਕੋਈ ਵਿਊ ਜ਼ਿਆਦਾ ਨਹੀਂ ਹੁੰਦੇ, ਪਰ ਜਿੰਨੇ ਕੁ ਬੰਦੇ ਸਾਨੂੰ ਦੇਖਦੇ ਨੇ, ਉਹ ਬਹੁਤ ਪਿਆਰ ਸਤਿਕਾਰ ਵਾਲੇ ਬੰਦੇ ਸਾਨੂੰ ਦੇਖਦੇ ਨੇ। ਪਰ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਅਪਡੇਟ ਦੇ ਦਾਂ ਕਿ ਅਸੀਂ ਜਾਵਾਂਗੇ ਇੱਥੇ ਸੰਤ ਕੁਟੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਪੁਰਾਣਾ ਗੁਰਦੁਆਰਾ ਸਾਹਿਬ, ਉਹ ਦੇਖਾਂਗੇ। ਇੱਥੋਂ ਨੇੜੇ ਹੀ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ। ਤੁਸੀਂ ਸੁਣਿਆ ਹੋਣਾ, ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਏ ਖਾਲੀ। ਫਿਲਮਾਂ ਦੇ ਗਾਣਿਆਂ ਦੇ ਵਿੱਚ ਆਪਾਂ ਸੁਣਦੇ ਰਹੇ ਹਾਂ, ਹਿੰਦੀ ਫਿਲਮਾਂ ਦੇ ਵਿੱਚ, ਪੁਰਾਣੀਆਂ ਦੇ ਵਿੱਚ ਖਾਸ ਕਰਕੇ ਬਹੁਤ ਵਾਰੀ ਜ਼ਿਕਰ ਆਇਆ। ਤਾਂ ਉਹ ਕਾਲੀ ਮਾਤਾ ਦਾ ਆਪਾਂ ਟੈਂਪਲ ਦੇਖਣ ਜਾਵਾਂਗੇ। ਜਿਵੇਂ ਪਟਿਆਲੇ ਦਾ ਟੈਂਪਲ ਬਹੁਤ ਮਸ਼ਹੂਰ ਆ ਨਾ, ਇਸ ਟੈਂਪਲ ਦੀ ਉਸ ਤੋਂ ਵੀ ਚਾਰ ਗੁਣਾ ਜ਼ਿਆਦਾ ਮਾਨਤਾ ਮੰਨੀ ਜਾਂਦੀ ਹੈ। ਤੇ ਚੱਲਦੇ ਹਾਂ ਹੁਣ, ਸਵੇਰ ਦਾ 10 ਕੁ ਵਜੇ ਦਾ ਟਾਈਮ ਹੋ ਗਿਆ, ਰਾਤ ਲੇਟ ਸੁੱਤੇ ਆ ਤੇ ਲੇਟ ਹੀ ਮੈਂ ਆਰਾਮ ਨਾਲ ਉੱਠਿਆ। ਬਾਈ ਜੀ ਕਹਿੰਦੇ ਕੋਈ ਨਾ, ਟੈਨਸ਼ਨ ਫਰੀ ਹੋ ਕੇ ਤੁਸੀਂ ਆਰਾਮ ਕਰੋ। ਚੱਲਦੇ ਹਾਂ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਸਾਹਮਣੇ ਬਣਿਆ ਹੋਇਆ ਜੀ ਹੋਟਲ ਗਲੋਬ ਇੰਟਰਨੈਸ਼ਨਲ, ਇਸ ਹੋਟਲ ਦੇ ਵਿੱਚ ਰੁਕੇ ਹੋਏ ਆ। ਇਸ ਹੋਟਲ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਜੀਤੀ ਭਾਜੀ ਕਿਹਾ ਜਾਂਦਾ ਪਿਆਰ ਨਾਲ। ਬਾਈ ਸੁਰੇਸ਼ ਜੀ ਦੇ ਬਹੁਤ ਚੰਗੇ ਮਿੱਤਰ ਨੇ, ਇਕੱਠੇ ਮਤਲਬ ਇੱਥੇ ਉਹ ਕੰਮ ਕਰਦੇ ਰਹੇ ਨੇ। ਮੋਟਰਸਾਈਕਲ ਆਪਣਾ ਇਹ ਖੜਾ, ਇੱਥੋਂ ਹੁਣ ਆਪਾਂ ਚੱਲਦੇ ਹਾਂ ਜੀ ਸੰਤ ਕੁਟੀਆ ਵਾਲੇ ਪਾਸੇ ਗੁਰਦੁਆਰਾ ਸਾਹਿਬ ਨੂੰ, ਨੇੜੇ ਹੀ ਆ। ਸ਼ਹਿਰ ਮੈਨੂੰ ਲੱਗਦਾ ਲੇਟ ਹੀ ਖੁੱਲਦਾ ਯਾਰ। ਮੈਂ ਵੀ ਰਾਤ ਬਹੁਤ ਲੇਟ ਸੁੱਤਾ, 1:30, 2 ਵੱਜ ਗਏ, ਵੀਡੀਓ ਐਡਿਟ ਕਰਨ ਦਾ ਵੀ ਟਾਈਮ ਨਹੀਂ ਲੱਗਿਆ, ਫਿਰ ਮੈਂ ਵੀਡੀਓ ਮਿਸ ਮਾਰਤੀ। ਆਹ ਖੜੀ ਹੈ ਇੱਧਰਲੇ ਪਾਸੇ ਕਲਕੱਤੇ ਦੀ ਸ਼ਾਨ, ਪੀਲੇ ਰੰਗ ਦੀਆਂ ਟੈਕਸੀਆਂ। ਇਹ ਤੁਹਾਨੂੰ ਸਿਰਫ ਕਲਕੱਤੇ 'ਚ ਹੀ ਦੇਖਣ ਨੂੰ ਮਿਲਣਗੀਆਂ। ਆਹ ਦੇਖੋ, ਆਹ ਵੀ ਜਾਂਦੀ ਆ। ਕਲਕੱਤੇ ਨੂੰ ਲੈ ਕੇ ਜਿਹੜੇ ਮੇਰੇ ਦਿਮਾਗ 'ਚ ਮਿੱਥ ਬਣੀ ਹੋਈ ਸੀ ਨਾ ਵੀ ਬਹੁਤ ਭੀੜ ਭੜੱਕੇ ਵਾਲਾ ਸ਼ਹਿਰ ਹੋਊਗਾ, ਵੀ ਕਿਵੇਂ ਮੈਨੇਜ ਕਰਾਂਗੇ ਹਨਾ, ਤੁਰਨ ਨੂੰ ਥਾਂ ਨਹੀਂ ਹੋਣੀ, ਪਰ ਨਹੀਂ ਯਾਰ, ਬਹੁਤ ਸਾਫ਼ ਸੁਥਰਾ ਸ਼ਹਿਰ ਆ। ਬਾਕੀ ਜਿਹੜੇ ਏਰੀਏ ਦੇ ਵਿੱਚ ਆਪਾਂ ਇਸ ਟਾਈਮ ਘੁੰਮ ਰਹੇ ਹਾਂ, ਜਾਂ ਆਪਾਂ ਹੋਟਲ ਜਿੱਥੇ ਲਿਆ, ਜਾਂ ਫਿਰ ਜਿੱਥੇ ਆਪਾਂ ਰਾਤ ਖਾਧਾ ਪੀਤਾ, ਜਿਹੜੇ ਹੋਟਲਾਂ ਦੇ ਨੇ, ਉਹ ਸਾਰਾ ਪੌਰਸ਼ ਏਰੀਆ ਪੈਂਦਾ। ਤੇ ਇੱਥੇ ਵੈਸੇ ਹੀ ਟ੍ਰੈਫਿਕ ਘੱਟ ਆ ਤੇ ਸਾਫ਼ ਸਫਾਈ ਜ਼ਿਆਦਾ ਆ ਇਹ ਥਾਂ ਦੇ ਉੱਤੇ। ਕਲਕੱਤਾ ਮੇਨ ਸੈਂਟਰ ਪੁਆਇੰਟ ਆ ਇਹ। ਯਾਰ, ਇੱਥੇ ਤਾਂ ਸਵਾਦ ਹੀ ਬਹੁਤ ਆਈ ਜਾਂਦਾ ਘੁੰਮ ਕੇ। ਨਹੀਂ, ਕਈ ਵਾਰ ਇਹ ਹੁੰਦਾ ਟ੍ਰੈਫਿਕ ਦੀ ਹਾਰਨ ਪੌਂ ਪੌਂ ਪੀਂ ਪੀਂ ਚੱਲੀ ਜਾਂਦਾ ਹੁੰਦਾ ਕੰਮ, ਉਵੇਂ ਨਹੀਂ ਹੈਗਾ ਇੱਥੇ ਹਿਸਾਬ ਕਿਤਾਬ। ਬਾਕੀ 11:15 ਵਜੇ ਦਾ ਟਾਈਮ ਹੋ ਗਿਆ ਸਵੇਰ ਦਾ, ਫਿਰ ਵੀ ਹਜੇ ਬਾਜ਼ਾਰ ਬੰਦ ਪਏ ਨੇ, ਕਿਉਂਕਿ ਸ਼ਹਿਰ ਇਹ ਲੇਟ ਨਾਈਟ ਤੱਕ ਜਾਗਦਾ। ਵੈਸੇ ਤਾਂ ਮੈਂ ਵੀ 10 ਵਜੇ ਉੱਠਿਆ, ਤਿਆਰ ਤੁਰ ਹੁੰਦੇ, ਮਾੜੀ ਮੋਟੀ ਵੀਡੀਓ ਬਣਾਉਂਦੇ 11, 11:15 ਵਜੇ ਦਾ ਟਾਈਮ ਹੋ ਗਿਆ। ਹਜੇ ਵੀ ਅੱਧੇ ਤੋਂ ਜ਼ਿਆਦਾ ਦੁਕਾਨਾਂ, ਅੱਧੇ ਤੋਂ ਜ਼ਿਆਦਾ ਕੀ, 90% ਦੁਕਾਨਾਂ ਬੰਦ ਪਈਆਂ ਨੇ।
ਲੇਟ ਖੁੱਲ੍ਹਣਗੀਆਂ ਤੇ ਲੇਟ ਨਾਈਟ ਹੀ ਬੰਦ ਹੁੰਦੀਆਂ ਨੇ। ਉਹ ਖੜ੍ਹੀਆਂ ਨੇ ਦੋ ਪੀਲੀਆਂ ਟੈਕਸੀਆਂ, ਇੱਕ ਸੱਜੇ ਪਾਸੇ, ਇੱਕ ਖੱਬੇ ਪਾਸੇ। ਅਸਲ ਦੇ ਵਿੱਚ ਇਹ ਪੀਲੀ ਟੈਕਸੀ ਨੂੰ ਬੁੱਕ ਕਰਨ ਦੀ ਨਾ ਮੈਨੂੰ ਲੱਗਦਾ ਇੱਕ ਐਪਲੀਕੇਸ਼ਨ ਆ yatrisathi.com ਕਰਕੇ, ਕਿਉਂਕਿ ਜਦੋਂ ਕੱਲ੍ਹ ਮੈਂ ਇੱਥੇ ਘੁੰਮ ਰਿਹਾ ਸੀ ਤਾਂ ਹਰੇਕ ਗੱਡੀ ਦੇ ਪਿੱਛੇ, ਪੀਲੇ ਰੰਗ ਦੀ ਟੈਕਸੀ ਦੇ ਪਿੱਛੇ ਯਾਤਰੀ ਸਾਥੀ ਲਿਖਿਆ ਹੋਇਆ ਸੀ। ਉਹ ਦੇਖੋ, ਉਹਦੇ ਵੀ ਲਿਖਿਆ ਹੋਇਆ ਜਿਹੜੀ ਉਹ ਲੰਘੀ ਆ। ਉਸ ਐਪਲੀਕੇਸ਼ਨ ਤੋਂ ਬੁੱਕ ਕਰਕੇ ਇਸ ਟੈਕਸੀ ਨੂੰ ਤੁਸੀਂ ਮਤਲਬ ਇਹਦੇ ਵਿੱਚ ਝੂਟਾ ਲੈ ਸਕਦੇ ਹੋ। ਖੜ੍ਹੀ ਵੀ ਸੋਹਣੀ ਆ। ਜਿਵੇਂ ਇਸ ਟੈਕਸੀ ਦੇ ਪਿੱਛੇ ਵੀ ਲਿਖਿਆ ਹੋਇਆ ਯਾਤਰੀ ਸਾਥੀ। ਅਸਲ ਦੇ ਵਿੱਚ ਇਹ ਟੈਕਸੀ ਕੋਈ ਨਾ ਜ਼ਿਆਦਾ ਕੰਫਰਟ ਨਹੀਂ ਹੁੰਦਾ ਇਹਦੇ ਵਿੱਚ। ਇਹ ਬਸ ਇਹਨੂੰ ਕਲਕੱਤੇ ਦੇ ਕਲਚਰ ਕਰਕੇ ਲੋਕ ਇਹਨੂੰ ਬੁੱਕ ਕਰਕੇ ਇਹਦੇ ਵਿੱਚ ਘੁੰਮਣ ਲੱਗ ਜਾਂਦੇ ਨੇ। ਹੁਣ ਤਾਂ ਚਲੋ ਠੰਡ ਦੇ ਦਿਨ ਚੱਲਦੇ ਨੇ, ਟੈਂਪਰੇਚਰ ਇੱਥੇ ਇੰਨਾ ਜ਼ਿਆਦਾ ਹੈ ਨਹੀਂ, 25-26 ਡਿਗਰੀ ਆ, ਤੁਸੀਂ ਇਹਦੇ ਵਿੱਚ ਸਰਵਾਈਵ ਕਰ ਲਓਗੇ। ਪਰ ਗਰਮੀਆਂ ਦੇ ਵਿੱਚ ਜਦੋਂ ਇਸ ਟੈਕਸੀ 'ਚ ਘੁੰਮਣਾ ਹੋਵੇ ਨਾ, ਤਾਂ ਬਹੁਤ ਤੰਗ ਹੋਵੋਗੇ। 40-45 ਡਿਗਰੀ ਇੱਥੇ ਟੈਂਪਰੇਚਰ ਮੈਨੂੰ ਲੱਗਦਾ ਚਲਾ ਜਾਂਦਾ ਹੋਣਾ। ਕੱਲ੍ਹ ਬਾਈ ਜੀ ਵੀ ਦੱਸੀ ਜਾਂਦੇ ਸੀ ਵੀ ਇੱਥੋਂ ਦਾ ਮੌਸਮ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ, ਇੱਥੋਂ ਦੇ ਪਾਣੀ ਦੇ ਵਿੱਚ ਆਇਰਨ ਵੀ ਆ। ਆਹ ਖੜ੍ਹੀਆਂ ਹੁਣ ਟੈਕਸੀਆਂ। ਪਹਿਲਾਂ ਬਾਈ ਸਤੀਸ਼ ਜੀ ਮੇਰੇ ਵਾਸਤੇ ਗੱਡੀ ਭੇਜਣ ਲੱਗੇ ਸੀ ਵੀ ਤੁਸੀਂ ਸਵੇਰੇ ਤੁਹਾਡੇ ਕੋਲ 10 ਵਜੇ ਡਰਾਈਵਰ ਆ ਜਾਊਗਾ ਤੇ ਗੱਡੀ 'ਚ ਬਹਿ ਕੇ ਤੁਸੀਂ ਨੇੜੇ ਤੇੜੇ ਦੀਆਂ ਥਾਵਾਂ ਦੇਖ ਆਓ। ਫਿਰ ਮੈਂ ਮਨ੍ਹਾ ਕਰਤਾ, ਮੈਂ ਕਿਹਾ ਬਾਈ ਜੀ ਮੈਂ ਤੁਰ ਕੇ ਘੁੰਮੂੰਗਾ, ਕਿਉਂਕਿ ਜਿਹੜਾ ਕਲਕੱਤਾ ਆਪਾਂ ਤੁਰ ਕੇ ਐਕਸਪਲੋਰ ਕਰ ਸਕਦੇ ਹਾਂ ਨਾ, ਉਹ ਗੱਡੀ 'ਚ ਹੋਣਾ ਨਹੀਂ। ਗੱਡੀ 'ਚ ਫਿਰ ਥਾਵਾਂ ਛੇਤੀ ਛੇਤੀ ਲੰਘ ਜਾਂਦੀਆਂ ਨੇ। ਹੁਣ ਮੈਂ ਗੁਰੂ ਘਰ ਕੋਲ ਜਾ ਰਿਹਾ ਤੇ ਇੰਨਾ ਕੁ ਤੁਹਾਨੂੰ ਰਾਹ 'ਚ ਮੈਂ ਇਨਫੋਰਮੇਸ਼ਨ ਦੇਤੀ, ਸੜਕਾਂ ਦਿਖਾਤੀਆਂ, ਹਨਾ। ਜੇ ਗੱਡੀ 'ਚ ਹੁੰਦਾ ਮੈਂ 1 ਮਿੰਟ 'ਚ ਉੱਥੇ ਪਹੁੰਚ ਜਾਣਾ ਸੀ। ਆਪਣੇ ਹੋਟਲ ਤੋਂ 1 ਕਿਲੋਮੀਟਰ ਦੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਆ, ਕੋਈ ਜ਼ਿਆਦਾ ਗਰਮੀ ਵੀ ਨਹੀਂ ਹੈਗੀ। ਜੇ ਜ਼ਿਆਦਾ ਗਰਮੀ ਹੁੰਦੀ ਫਿਰ ਮੈਂ ਮੋਟਰਸਾਈਕਲ ਲੈ ਜਾਂਦਾ। ਗੁਰਦੁਆਰਾ ਸਾਹਿਬ ਤੋਂ ਪਹਿਲਾਂ ਇੱਥੇ ਇੱਕ ਢਾਬਾ ਬਣਿਆ ਹੋਇਆ ਜੀ, ਆਜ਼ਾਦ ਹਿੰਦ ਢਾਬਾ। ਇਹ ਵੀ ਉਹਨਾਂ ਦੀ ਹੀ ਇੱਕ ਬ੍ਰਾਂਚ ਆ। ਬਾਈ ਨੇ ਕਿਹਾ ਵੀ ਸਵੇਰੇ ਸਵੇਰੇ ਇੱਥੇ ਬ੍ਰੇਕਫਾਸਟ ਕਰ ਲਿਓ ਤੇ ਬਾਈ ਨੂੰ ਮਿਲ ਲਿਓ। ਇੱਕ ਬਾਈ ਦਾ ਮੈਨੂੰ ਨੰਬਰ ਵੀ ਦਿੱਤਾ ਸੀ, ਉਹ ਤੁਹਾਨੂੰ ਗੁਰਦੁਆਰਾ ਸਾਹਿਬ ਘੁਮਾ ਦੂਗਾ। ਇੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸੰਤ ਕੁਟੀਆ। ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਨਹੀਂ ਹੈ, ਪਰ ਇਹ ਬਹੁਤ ਪੁਰਾਣਾ ਗੁਰੂ ਘਰ ਆ ਜੀ ਕਲਕੱਤੇ ਦਾ। ਹੁਣ ਆਪਾਂ ਮੱਥਾ ਟੇਕ ਕੇ ਆਉਣੇ ਆ ਅੰਦਰ ਪਹਿਲਾਂ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਗੁਰਦੁਆਰਾ ਸੰਤ ਕੁਟੀਆ। ਸੰਤ ਕੁਟੀਆ ਨੂੰ ਤਾਂ ਕਿਹਾ ਜਾਂਦਾ ਕਿਉਂਕਿ ਇਸ ਥਾਂ ਦੇ ਉੱਤੇ ਨਾ ਇੱਕ ਬਾਬਾ ਜੀ ਦੀ ਝੋਪੜੀ ਹੁੰਦੀ ਸੀ, ਜਿੱਥੇ ਉਹ ਮਤਲਬ ਤੁਸੀਂ ਕਹਿ ਲਓ ਵੀ ਨਾਮ ਜਪ ਕਰਦੇ ਹੁੰਦੇ ਸੀ। ਉਹਨਾਂ ਬਾਬਾ ਜੀ ਦਾ ਨਾਮ ਸੀ ਜੀ ਬਸੰਤ। ਉੱਥੋਂ ਇਹ ਸੰਤ ਕੁਟੀਆ ਗੁਰਦੁਆਰਾ ਸਾਹਿਬ ਦਾ ਨਾਮ ਪਿਆ। ਅੱਜ ਤੋਂ 125 ਸਾਲ ਪਹਿਲਾਂ ਦੀ ਗੱਲ ਆ। ਤੇ ਜਿਹੜੀ ਉਹਨਾਂ ਦੀ ਕੁਟੀਆ ਸੀ, ਉਹਨਾਂ ਦੀ ਕੁਟੀਆ ਨੂੰ ਆਹ ਵਾਲਾ ਗੇਟ ਜਾਂਦਾ, ਜਿਹੜਾ ਆਹ ਸ਼ਟਰ ਲੱਗਿਆ ਹੋਇਆ, ਟਾਈਮਿੰਗ ਲਿਖਿਆ ਹੋਇਆ 5 ਤੋਂ 7। ਤੇ ਇਹਨਾਂ ਦੀ ਉਹ ਕੁਟੀਆ ਸੀ। ਬਾਅਦ ਦੇ ਵਿੱਚ ਫਿਰ ਹੌਲੀ ਹੌਲੀ ਇੱਥੋਂ ਦੀਆਂ ਸੰਗਤਾਂ ਨੇ ਬਾਬਾ ਜੀ ਦੀ ਸ਼ਰਧਾ ਦੇ ਨਾਲ ਉਹਨਾਂ ਨਾਲ ਜੁੜ ਜੁੜ ਕੇ ਇਹ ਸਥਾਨ ਦੀ ਉਸਾਰੀ ਕਰਾਈ ਹੈ। 2001 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਮਤਲਬ ਸੰਤਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਕਲਕੱਤੇ ਦੇ ਵਿੱਚ ਜਿਹੜੇ ਇਤਿਹਾਸਿਕ ਗੁਰੂ ਘਰ ਨੇ, ਉਹ ਤਿੰਨ ਗੁਰੂ ਘਰ ਨੇ। ਇਹ ਇੱਕ ਤਰ੍ਹਾਂ ਤੁਸੀਂ ਸੰਤਾਂ ਦਾ ਡੇਰਾ ਕਹਿ ਸਕਦੇ ਹੋ, ਹਨਾ। ਤੇ ਜਿਹੜੇ ਇਤਿਹਾਸਿਕ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ ਤੇ ਗੁਰੂ ਨਾਨਕ ਸਾਹਿਬ ਜੀ ਆਏ ਨੇ, ਉਹ ਗੁਰਦੁਆਰੇ ਅਲੱਗ ਥਾਂ ਤੇ ਬਣੇ ਹੋਏ ਨੇ, ਉੱਥੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਅੰਦਰ ਮੱਥਾ ਟੇਕ ਆਈਏ। ਇੱਧਰ ਹੀ ਆ ਜੀ ਦਰਬਾਰ ਸਾਹਿਬ? ਅੱਛਾ, ਇੱਧਰ ਦੀ ਹੈ। ਮੈਂ ਹੱਥ ਧੋ ਲਾਂ। ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਆਪਾਂ ਅੰਦਰ ਆ ਗਏ ਹਾਂ। ਇੱਧਰਲੇ ਪਾਸੇ ਪਾਰਕਿੰਗ।
ਪਹਿਲੇ ਫਲੋਰ ਤੇ ਤੇ ਦੂਜੇ ਫਲੋਰ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵਾਹਿਗੁਰੂ। ਜਦੋਂ ਇੱਥੇ ਬਾਬਾ ਬਸੰਤ ਸਿੰਘ ਜੀ ਹੁੰਦੇ ਸੀ ਨਾ, ਤਾਂ ਆਹ ਥਾਂ ਹੁੰਦੀ ਸੀ ਪੁਰਾਣੀ ਇੰਨੀ ਕੁ। ਉਸ ਤੋਂ ਬਾਅਦ ਫਿਰ ਨਵੀਂ ਥਾਂ ਖਰੀਦੀ ਗਈ ਆ। 60-61 ਦੇ ਵਿੱਚ ਮਤਲਬ ਗੁਰਦੁਆਰਾ ਸਾਹਿਬ ਬਣਾਉਣ ਦਾ ਹੌਲੀ ਹੌਲੀ ਕੰਮ ਚੱਲ ਪਿਆ ਸੀ। ਇਹ ਗੁਰਦੁਆਰਾ ਸਾਹਿਬ ਜਿਹੜੀ ਨਵੀਂ ਬਿਲਡਿੰਗ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ, 2017 ਦੇ ਵਿੱਚ ਬਣੀ ਹੈ। ਪਹਿਲਾਂ ਸਿਰਫ ਜੇ ਅੱਜ ਤੋਂ 100, 125 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਆਹ ਥਾਵਾਂ ਤੇ ਬਾਬਾ ਜੀ ਦੀ ਕੁਟੀਆ ਹੁੰਦੀ ਸੀ, ਬਸੰਤ ਸਿੰਘ ਜੀ ਦੀ ਕੱਚੀ ਇੱਕ ਝੁੱਗੀ ਹੁੰਦੀ ਸੀ। ਇੱਥੇ ਉਹ ਮਤਲਬ ਜਪ ਤਪ ਤੁਸੀਂ ਕਹਿ ਲਓ ਵੀ ਕਰਦੇ ਹੁੰਦੇ ਸੀ। ਬਾਅਦ ਦੇ ਵਿੱਚ ਇੱਥੋਂ ਦੀ ਲੋਕਲ ਸੰਗਤ ਨੂੰ ਫਿਰ ਪਤਾ ਲੱਗਿਆ, ਉਹਨਾਂ ਨੇ ਫਿਰ ਇਹ ਗੁਰਦੁਆਰਾ ਸਾਹਿਬ ਦਾ ਬਹੁਤ ਮਾਨਤਾ ਇਸ ਗੁਰੂ ਘਰ ਦੀ। ਸਵੇਰੇ ਬਾਈ ਗੁਰਸੇਵਕ ਸਿੰਘ ਜੀ ਮਿਲੇ, ਉਹਨਾਂ ਨੇ ਕਿਹਾ ਵੀ ਇੱਥੇ ਜਿਹੜੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ ਨਾ, ਬਸ ਸ਼ਰਧਾ ਹੋਣੀ ਚਾਹੀਦੀ ਹੈ ਵੀ ਇੱਥੇ ਤੁਹਾਨੂੰ ਜ਼ਰੂਰ ਤੁਹਾਡੀਆਂ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਹੀ ਲੱਗਦੀਆਂ ਨੇ। ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ ਕੁਲਮੀਤ ਸਿੰਘ ਜੀ ਗਰੇਵਾਲ, ਉਹਨਾਂ ਕੋਲ ਮੈਂ ਹੁਣੇ ਬਹਿ ਕੇ ਆਇਆ। ਉਹਨਾਂ ਨੇ ਮੈਨੂੰ ਬਹੁਤ ਇੱਥੋਂ ਬਾਰੇ ਗੱਲਾਂ ਦੱਸੀਆਂ। ਆਉਣ ਵਾਲੇ ਵਲੌਗਾਂ ਦੇ ਵਿੱਚ ਗੱਲਾਂ ਵੀ ਕਰਾਂਗੇ। ਬਾਕੀ ਇੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੈਗਾ, ਲੰਗਰ ਦਾ ਪ੍ਰਬੰਧ ਵੀ ਹੈਗਾ। ਕਦੇ ਪੰਜਾਬ ਤੋਂ ਸੰਗਤ ਆਉਂਦੀ ਆ ਤਾਂ ਇੱਥੇ ਤੁਸੀਂ ਰੁਕ ਸਕਦੇ ਹੋ। ਬਾਬਾ ਜੀ ਨੇ ਕਿਹਾ ਵੀ ਤੁਸੀਂ ਇੱਥੇ ਰੁਕ ਜਾਂਦੇ, ਪਰ ਉਹ ਗੱਲ ਆ ਵੀ ਉੱਧਰ ਜਿੱਥੇ ਦਾਣਾ ਪਾਣੀ ਲਿਖਿਆ ਹਨਾ, ਉੱਥੇ ਸਬੱਬ ਬਣ ਗਿਆ ਮੇਰਾ। ਮੈਂ 10-15 ਮਿੰਟ ਉਹਨਾਂ ਕੋਲ ਬੈਠਾ ਰਿਹਾ, ਚਾਹ ਪਾਣੀ ਛਕ ਕੇ ਆਪਾਂ ਆ ਗਏ ਆ। ਇਹ ਇਤਿਹਾਸਿਕ ਗੁਰੂ ਘਰ ਨਹੀਂ ਹੈਗਾ, ਮੈਂ ਫੇਰ ਦੱਸਦਾ, ਇਤਿਹਾਸਿਕ ਗੁਰੂ ਘਰਾਂ ਦੇ ਆਪਾਂ ਹਜੇ ਦਰਸ਼ਨ ਤੁਹਾਨੂੰ ਕਰਵਾਵਾਂਗੇ। ਇਹ ਇੱਥੋਂ ਦਾ ਇਹ ਬਹੁਤ ਮਾਨਤਾ ਵਾਲਾ ਸਥਾਨ ਆ, ਤਾਂ ਕਰਕੇ ਇਸ ਗੁਰੂ ਘਰ ਦੇ ਵਿੱਚ ਆਪਾਂ ਗਏ ਸੀ। ਹਿਸਟਰੀ ਇਹਦੀ ਇਹੀ ਆ ਬਈ ਇੱਥੇ ਸੰਤਾਂ ਦਾ ਡੇਰਾ ਸੀ ਤੇ 100 ਸਾਲ ਦੇ ਪੁਰਾਣੀ ਨੇੜੇ ਤੇੜੇ ਗੱਲ ਹੋ ਗਈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ 2017 ਦੇ ਵਿੱਚ ਬਣੀ ਆ। ਅਸੀਂ ਆ ਗਏ ਆ ਜੀ ਆਜ਼ਾਦ ਹਿੰਦ ਢਾਬੇ ਤੇ। ਬਾਈ ਜੀ ਹੋਰਾਂ ਦਾ ਸਾਨੂੰ ਫੋਨ ਆ ਗਿਆ ਸੀ, जिन्होंने फ़ोन किया था। अच्छा, कैसे हो? ठीक हो? हाँ, बढ़िया बढ़िया। ਇਹ ਵੀ ਹੋਟਲ ਦੇਖ ਲਈਏ ਭਾਈ ਅੰਦਰੋਂ। ਕਿੱਧਰ ਬਹਿ ਜਾਈਏ? ਇੱਧਰ ਬਹਿ ਜਾਈਏ। ਇਹ ਬਣਿਆ ਹੋਇਆ ਜੀ ਰਹਿਣ ਕਹੀ ਜਾਣਾ, ਬਹਿਣ ਵਾਸਤੇ ਸੀਟਿੰਗ ਪਲਾਨ ਸਾਰਾ। ਮੇਨ ਰੋਡ ਤੇ ਹੀ ਹੈ ਵੀ ਹੋਟਲ। ਮੈਂ ਕਹਿੰਦਾ ਕਲਕੱਤੇ ਵਰਗਾ ਸਵਾਦ ਨਹੀਂ ਕਿਤੇ ਅੱਜ ਤੱਕ ਆਇਆ। ਇੰਨੇ ਕੁ ਪੰਜਾਬੀ ਬੰਦੇ ਇੱਥੇ ਆਪਾਂ ਨੂੰ ਮਿਲ ਰਹੇ ਨੇ, ਬੁਲਾ ਰਹੇ ਨੇ। ਜਿਹਦੇ ਕੋਲ ਵੀ ਜਾਂਦੇ ਆ, ਕੋਈ ਨਾ ਕੋਈ ਉਹਨਾਂ ਕੋਲ ਜਾਣ ਪਛਾਣ ਨਿਕਲ ਆਉਂਦੀ ਆ, ਗਾਂਹ ਦੀ ਗਾਂਹ ਨਿਕਲੇ, ਚਾਹੇ ਜਿਵੇਂ ਮਰਜ਼ੀ, ਪਰ ਜਾਣਦੇ ਜ਼ਰੂਰ ਨੇ। ਬਾਈ ਜੀ ਦੇ ਢਾਬੇ ਤੇ ਬੈਠੇ ਆ। ਇਹਨਾਂ ਨੇ ਫੋਨ ਕਰਤਾ ਸੀ, ਕਹਿੰਦੇ ਕੀ ਛਕੋਗੇ? ਮੈਂ ਕਿਹਾ ਚੱਲ ਭਟੂਰੇ ਛਕ ਲਾਂਗੇ। ਭਟੂਰੇ ਛਕਣ ਤੋਂ ਬਾਅਦ ਫਿਰ ਆਪਾਂ ਇੱਥੋਂ ਜਾਵਾਂਗੇ ਜੀ ਕਾਲੀ ਮਾਤਾ ਵਾਲੇ ਮੰਦਿਰ ਵਾਲੇ ਪਾਸੇ ਨੂੰ। ਉਹ ਇੱਥੋਂ ਮੈਨੂੰ ਲੱਗਦਾ ਹੈਗਾ ਵੀ 1.5 ਕੁ ਕਿਲੋਮੀਟਰ ਦੇ ਨੇੜੇ ਤੇੜੇ ਆ, ਹਨਾ। ਸਾਰਾ ਤੁਰ ਕੇ ਦੇਖਾਂਗੇ ਆਪਾਂ। 1.5 ਕਿਲੋਮੀਟਰ ਕੋਈ ਜ਼ਿਆਦਾ ਨਹੀਂ ਹੁੰਦਾ, ਨਾਲੇ ਸੈਰ ਹੋ ਜੂਗੀ, ਭਟੂਰੇ ਪਚ ਜਾਣਗੇ। ਪਿਛਲੇ 5-6 ਦਿਨਾਂ ਤੋਂ ਨਾ ਬਹੁਤ ਉੱਤੋਂ ਦੀ ਉੱਤੋਂ ਚੱਲ ਰਿਹਾ, ਬਾਡੀ ਸਾਰੀ ਅਪਸੈਟ ਹੋਈ ਪਈ ਸੀ। ਸਵੇਰੇ ਹੁਣ ਮੈਂ 10 ਘੰਟੇ ਸੁੱਤਾ ਘੱਟੋ ਘੱਟ। ਇਹ ਵਾਲਾ ਪਾਸਾ ਨਾ ਮੇਰਾ 2 ਦਿਨਾਂ ਤੋਂ ਦਰਦ ਕਰ ਰਿਹਾ ਸੀ, ਪਤਾ ਨਹੀਂ ਕਿਉਂ। ਮੈਂ ਕਿਹਾ ਕਿਤੇ ਨਿਗਾਹ ਨੂੰਗਾ ਨਾ ਘਟ ਗਈ ਹੋਵੇ ਯਾਰ, ਵੀ ਸਿਰ ਕਿਉਂ ਦੁਖੀ ਜਾਂਦਾ ਮੇਰਾ, ਤਾਂ ਕਦੇ ਇੰਨਾ ਸਿਰ ਦੁਖਿਆ ਹੀ ਨਹੀਂ। ਉਹ ਅਸਲ 'ਚ ਨੀਂਦ ਇਕੱਠੀ ਹੋ ਗਈ ਸੀ।
ਤੇ ਹੁਣ ਇੱਥੋਂ ਭਟੂਰੇ ਛਕਣ ਤੋਂ ਬਾਅਦ ਕੌਫੀ ਪੀ ਕੇ ਫਿਰ ਕਾਲੀ ਮਾਤਾ ਦੇ ਮੰਦਿਰ ਵਾਲੇ ਪਾਸੇ ਨੂੰ ਚੱਲਾਂਗੇ। ਮੈਂ ਕਹਿੰਦਾ ਯਾਰ ਕਲਕੱਤੇ ਨੇ ਨਜ਼ਾਰਾ ਲਿਆਤਾ, ਐਡੀ ਮਹਾਰਾਜ ਦੀ ਕਿਰਪਾ ਹੋ ਗਈ ਵੀ ਇੰਨੇ ਫੋਨ ਮੈਸੇਜ ਆ ਰਹੇ ਨੇ ਨਾ ਵੀ ਕਿਹਦੇ ਕਿਹਦੇ ਕੋਲ ਜਾਈਏ, ਕਿਹਦੇ ਕਿਹਦੇ ਕੋਲ ਨਾ ਜਾਈਏ। ਜਿਨ੍ਹਾਂ ਜਿਨ੍ਹਾਂ ਨਾਲ ਮੈਂ ਕਮਿਟਮੈਂਟ ਕਰ ਰੱਖੀ ਆ, ਉਹਨਾਂ ਕੋਲ ਤਾਂ ਮੈਂ ਜਾਊਂਗਾ ਹੀ ਜਾਊਂਗਾ। ਤੇ ਇਹ ਵਾਲਾ ਐਕਸਪੀਰੀਅੰਸ ਜਿਹੜਾ ਕਲਕੱਤੇ ਦੇ ਵਿੱਚ ਮੇਰੇ ਨਾਲ ਹੋਇਆ, ਮੈਂ ਨਹੀਂ ਕਦੇ ਭੁੱਲਦਾ। ਹੁਣ ਕਲਕੱਤੇ ਦੇ ਵਿੱਚ ਤਾਂ ਐਂ ਲਾ ਲਓ ਵੀ ਆਪਣੀ ਚੰਗੀ ਪਕੜ ਬਣ ਗਈ ਵੀ ਫੋਨ ਤੇ ਬਹਿ ਕੇ ਵੀ ਇੱਥੋਂ ਬਾਰੇ ਆਪਾਂ ਗੱਲਬਾਤ ਜਾਂ ਕੋਈ ਇਨਫੋਰਮੇਸ਼ਨ ਜਾਂ ਇੱਥੋਂ ਦੇ ਮਾਹੌਲ ਦਾ ਪਤਾ ਕਰ ਸਕਦੇ ਹਾਂ। ਇੱਥੋਂ ਆਪਾਂ ਚੱਲੇ ਆ ਜੀ ਜੈ ਕਾਲੀ ਕਲਕੱਤੇ ਵਾਲੀ। ਤੁਸੀਂ ਸੁਣਿਆ ਹੋਣਾ ਪੁਰਾਣੀਆਂ ਹਿੰਦੀ ਫਿਲਮਾਂ ਦੇ ਵਿੱਚ ਗਾਣਾ ਵੀ ਹੁੰਦਾ ਸੀ। ਉਹ ਕਾਲੀ ਮਾਤਾ ਦਾ ਟੈਂਪਲ ਪੂਰੇ ਇੰਡੀਆ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ, ਜਿਹੜਾ ਕਿ ਸਭ ਤੋਂ ਜ਼ਿਆਦਾ ਫੇਮਸ ਆ। ਵੈਸੇ ਤਾਂ ਅੱਡ ਅੱਡ ਸ਼ਹਿਰਾਂ ਦੇ ਵਿੱਚ ਵੀ ਕਾਲੀ ਮਾਤਾ ਦੇ ਟੈਂਪਲ ਬਣੇ ਹੋਏ ਨੇ, ਪਰ ਸਭ ਤੋਂ ਫੇਮਸ ਟੈਂਪਲ ਕਾਲੀ ਮਾਤਾ ਦਾ ਬਣਿਆ ਹੋਇਆ ਜੀ ਕਲਕੱਤੇ ਦੇ ਵਿੱਚ, 1809 ਈਸਵੀ ਦੇ ਵਿੱਚ ਉਹ ਬਣਿਆ ਸੀ। ਮੈਨੂੰ ਐ ਲੱਗੀ ਜਾਏ, ਮੈਂ ਕਿਹਾ ਸ਼ਹਿਰ ਜਿਹਾ ਬੰਦ ਬੰਦ ਕਾਹਤੋਂ ਪਿਆ, ਦੁਕਾਨਾਂ ਹਜੇ ਤੱਕ ਖੁੱਲੀਆਂ ਹੀ ਨਹੀਂ ਹੋ ਗਈਆਂ ਹੈਗੀਆਂ। 1 ਵਜੇ ਦਾ ਟਾਈਮ ਹੋ ਗਿਆ ਦੁਪਹਿਰ ਦਾ। ਬਾਅਦ ਦੇ ਵਿੱਚ ਮੈਂ ਫੋਨ ਤੇ ਦੇਖਿਆ ਭਾਈ ਅੱਜ ਐਤਵਾਰ ਆ। ਇਹ ਵੀਡੀਓ 4-5 ਦਿਨ ਪਿੱਛੇ ਚੱਲ ਰਹੀ ਹੈ, ਕਿਉਂਕਿ ਕੱਲ ਵੀ ਮੈਥੋਂ ਵੀਡੀਓ ਐਡਿਟ ਨਹੀਂ ਹੋਈ, ਮੈਂ ਇੰਨਾ ਜ਼ਿਆਦਾ ਥੱਕ ਗਿਆ ਸੀ, ਸੌਂ ਗਿਆ, 10 ਘੰਟੇ ਨੀਂਦ ਪੂਰੀ ਕੀਤੀ। ਇਸ ਜਗ੍ਹਾ ਦਾ ਨਾਮ ਹੈਗਾ ਆਈ ਲਵ ਵਾਰਡ 73। ਸੜਕਾਂ ਦੇ ਉੱਤੇ ਸਰਦਾਰ ਬੰਦੇ ਬਹੁਤ ਦੇਖਣ ਨੂੰ ਮਿਲ ਰਹੇ ਨੇ। ਆਪਣਾ ਹੋਟਲ ਯਾਰ ਬਹੁਤ ਸਹੀ ਲੋਕੇਸ਼ਨ ਤੇ ਆ। ਇੱਥੋਂ ਕਾਲੀ ਮਾਤਾ ਦਾ ਜਿਹੜਾ ਮੰਦਿਰ ਆ ਕਲਕੱਤੇ ਦਾ ਸਭ ਤੋਂ ਫੇਮਸ ਮੰਦਿਰ, ਉਹ ਇੱਥੋਂ 500 ਮੀਟਰ ਵੀ ਨਹੀਂ ਹੈਗਾ। ਇਹਦੇ ਪਿਛਲੇ ਪਾਸੇ, ਇੱਧਰਲੇ ਪਾਸੇ ਕਾਲੀ ਘਾਟ ਰੋਡ ਵੱਜਦਾ। ਕਲਕੱਤਾ ਇਹਦਾ ਨਾਮ ਐਵੇਂ ਪਿਆ, ਕਹਿੰਦੇ ਇਹ ਪਹਿਲਾਂ ਇਹਦਾ ਨਾਮ ਜਿਹੜੀ ਗੂਗਲ ਤੇ ਇਨਫੋਰਮੇਸ਼ਨ ਮਿਲਦੀ ਆ, ਉਹ ਹੁੰਦਾ ਸੀ ਕਾਲੀ ਕਾਤਾ, ਮਤਲਬ ਕਾਲੀ ਮਾਤਾ ਦੀ ਧਰਤੀ। ਫਿਰ ਅੰਗਰੇਜ਼ ਆਏ ਨੇ, ਅੰਗਰੇਜ਼ਾਂ ਤੋਂ ਬਣ ਗਿਆ ਇਹ ਕੈਲਕਟਾ। ਉਸ ਤੋਂ ਬਾਅਦ ਦੁਬਾਰੇ ਫਿਰ ਇਹਦਾ ਨਾਮ ਕੋਲਕਾਤਾ ਕਿਹਾ ਜਾਣ ਲੱਗ ਗਿਆ ਇਹਨੂੰ ਬੰਗਾਲੀ ਭਾਸ਼ਾ ਦੇ ਵਿੱਚ। ਇਹ ਇਸ ਦੇ ਨਾਮ ਦੀ ਹਿਸਟਰੀ ਆ ਜਿਹੜੀ ਗੂਗਲ ਤੇ ਮਿਲਦੀ ਆ। ਹਾਂਜੀ, हाँ, मंदिर जाना है।
बंद हो गया तो 1:30 बजे।
बंद हो गया?
1:30 बजे।
1:30 बजे बंद हो जाता है।
हाँ।
कितने बजे खुलेगा अब?
4 बजे।
4 बजे। बाहर से तो दर्शन कर सकते हैं?
अब जाएगा तो बोलेगा, वीआईपी गेट से करेगा।
नहीं नहीं, वीआईपी नहीं, भगवान के सामने सब वीआईपी, नॉन वीआईपी सब एक हैं।
ठीक है।
हाँ, मेरे को रास्ता बता दो बस।
सीधा जाके दाएं।
नॉर्मल रास्ता, वीआईपी वाला नहीं, नॉर्मल है जी। ਠੀਕ ਹੈ ਜੀ। ਇੱਥੇ ਥਾਂ ਥਾਂ ਦੇ ਉੱਤੇ ਪੰਡਿਤ ਜੀ ਆਉਣਗੇ, ਤੁਹਾਨੂੰ ਕਹਿਣਗੇ ਵੀ ਤੁਹਾਨੂੰ ਵੀਆਈਪੀ ਦਰਸ਼ਨ ਕਰਵਾ ਦਿੰਦੇ ਆ, ਅਲੱਗ ਤੋਂ ਕਿਸੇ ਐਂਟਰੀ ਤੋਂ ਤੁਹਾਨੂੰ ਦਰਸ਼ਨ ਕਰਵਾ ਦੇਣਗੇ। ਮੰਦਿਰ ਦੁਪਹਿਰੇ ਬੰਦ ਹੋ ਜਾਂਦਾ 2 ਵਜੇ ਤੱਕ। ਤੇ ਆਪਾਂ ਚਲੋ ਮੰਦਿਰ ਦੇ ਬਾਹਰੋਂ ਬਾਹਰੋਂ ਦਰਸ਼ਨ ਕਰ ਲੈਂਦੇ ਆ। ਵੀਡੀਓਗ੍ਰਾਫੀ ਤਾਂ ਵੈਸੇ ਵੀ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਵਾ ਨਹੀਂ ਸਕਦੇ, ਦਿਖਾ ਨਹੀਂ ਸਕਦੇ।
ਇੱਥੋਂ ਆਪਾਂ ਰਾਹ ਪੁੱਛ ਲਈਏ ਕਿੱਧਰ ਨੂੰ ਜਾਣਾ। ਕਾਲੀ ਮਾਤਾ ਮੰਦਿਰ। ਚਲੋ ਜੀ, ਇਹ ਸਾਰਾ ਰੋਡ ਕਾਲੀ ਘਾਟ ਰੋਡ ਵੱਜਦਾ। ਹਿਸਟਰੀ ਕਲਕੱਤੇ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਵੀ ਕੈਲਕਟਾ ਪਹਿਲਾਂ ਨਾਮ ਪੜ੍ਹਦੇ ਰਹੇ ਆ, ਉਹ ਅੰਗਰੇਜ਼ਾਂ ਦਾ ਦਿੱਤਾ ਹੋਇਆ ਸੀ। ਅਸਲੀ ਨਾਮ ਇਹਦਾ ਕਾਲੀਕਾਤਾ ਜਾਂ ਫਿਰ ਕੋਲਕਾਤਾ। ਇੱਧਰਲੇ ਪਾਸੇ ਪ੍ਰਸ਼ਾਦ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਸੰਧੂਰ ਪਿਆ, ਅੱਡ ਅੱਡ ਰੰਗ ਪਿਆ। ਹੋਲੀ ਵੀ ਕੋਈ ਬਾਹਲੀ ਦੂਰ ਨਹੀਂ ਹੈਗੀ। ਹੋਲੀ ਵੀ ਮੈਂ ਕਹਿੰਦਾ ਵੀ ਇੱਧਰ ਵਧੀਆ ਲੈਵਲ ਤੇ ਮਨਾਉਂਦੇ ਹੋਣਗੇ। ਆਹ ਦੇਖੋ ਰੰਗ ਪਏ ਨੇ ਇੱਥੇ। ਜਦੋਂ ਸਵੇਰੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਏ ਨੇ ਆਪਾਂ, ਤਾਂ ਉੱਥੋਂ ਦੇ ਪ੍ਰਬੰਧਕ ਦੱਸਦੇ ਸੀ ਬਈ ਇਤਿਹਾਸਿਕ ਗੁਰੂ ਘਰ ਵੀ ਕਲਕੱਤੇ 'ਚ ਹੈਗੇ ਨੇ, ਪਰ ਸੰਗਤ ਸਭ ਤੋਂ ਜ਼ਿਆਦਾ ਇਸ ਗੁਰੂ ਘਰ ਦੇ ਵਿੱਚ ਢੁਕਦੀ ਆ, ਜਿੱਥੇ ਆਪਾਂ ਜਾ ਕੇ ਆਏ ਆ ਸੰਤ ਕੁਟੀਆ ਦੇ ਵਿੱਚ। ਤੇ ਦੁਨੀਆ ਭਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਬਣੇ ਹੋਏ ਨੇ, ਦੁਨੀਆ ਭਰ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਬਣੇ ਹੋਏ ਨੇ, ਪਰ ਜਿਹੜੇ ਹਿੰਦੂ ਧਰਮ ਦੇ ਵਿੱਚ 51 ਸ਼ਕਤੀ ਪੀਠ ਨੇ ਨਾ, ਉਹਨਾਂ ਦੇ ਵਿੱਚੋਂ ਇਹ ਇੱਕ ਮੰਦਿਰ ਆ ਜੀ। ਸ਼ਕਤੀ ਪੀਠ ਦੀ ਹਿਸਟਰੀ ਸ਼ਾਇਦ ਹਿੰਦੂ ਧਰਮ ਵਾਲੇ ਵੀਰ ਭੈਣ ਭਰਾ ਵੱਧ ਜਾਣਦੇ ਹੋਣਗੇ। ਜਿੱਥੇ ਤੱਕ ਮੈਂ ਘੁੰਮ ਘੁੰਮ ਕੇ ਹਿਸਟਰੀ ਪਤਾ ਕੀਤੀ ਹੈ ਹਿੰਦੂ ਧਰਮ ਵਾਲਿਆਂ ਦੀ, ਤਾਂ ਉੱਥੇ ਕਿਹਾ ਜਾਂਦਾ ਵੀ ਸਤੀ ਮਾਤਾ ਸੀ ਜਿਹੜੇ, ਉਹਦੇ ਜਦੋਂ ਉਹਦੇ ਮਤਲਬ ਬਾਡੀ ਦੇ ਟੁਕੜੇ ਡਿੱਗੇ ਨੇ ਅੱਡ ਅੱਡ ਥਾਵਾਂ ਤੇ, ਤਾਂ ਉੱਥੇ ਉੱਥੇ ਸ਼ਕਤੀ ਪੀਠ ਬਣ ਗਏ ਸੀ। 51 ਟੁਕੜੇ ਡਿੱਗੇ ਨੇ, 51 ਸ਼ਕਤੀ ਪੀਠ ਨੇ, ਮਤਲਬ ਇੱਕ 51 ਮੰਦਿਰ ਨੇ ਵੱਡੇ ਵੱਡੇ ਐਵੇਂ ਦੇ, ਜਿਨ੍ਹਾਂ ਨੂੰ ਸ਼ਕਤੀ ਪੀਠ ਕਿਹਾ ਜਾਂਦਾ। ਤਾਂ ਇਸ ਮੰਦਿਰ ਦੇ ਵਿੱਚ ਉਹਨਾਂ ਦੇ ਪੈਰ ਦੀਆਂ ਉਂਗਲਾਂ ਡਿੱਗੀਆਂ ਸੀ, ਸੱਜੇ ਪੈਰ ਦੀਆਂ ਉਂਗਲਾਂ ਕਿਹਾ ਜਾਂਦਾ। ਫਿਰ ਇੱਥੇ ਫਿਰ ਉਹ ਸ਼ਕਤੀ ਪੀਠ ਬਣ ਗਿਆ ਸੀ। ਮੰਦਿਰਾਂ ਦੇ ਵਿੱਚ ਇਹ ਚੀਜ਼ ਮੈਂ ਸਭ ਤੋਂ ਜ਼ਿਆਦਾ ਨੋਟ ਕੀਤੀ ਹੈ ਯਾਰ ਵੀ VIP non VIP ਵਾਲਾ ਹਿਸਾਬ ਕਿਤਾਬ ਬਾਹਲਾ ਚੱਲਦਾ। ਕੇਦਾਰਨਾਥ ਦੇ ਵਿੱਚ ਵੀ ਐਈਂ ਆ। ਇਹ ਚੀਜ਼ਾਂ ਮੈਨੂੰ ਲੱਗਦਾ ਵੀ ਐ ਹੋਣੀਆਂ ਨਹੀਂ ਚਾਹੀਦੀਆਂ, ਹਨਾ। ਤੇ ਕੋਈ ਵੱਡਾ ਲੀਡਰ ਆ ਗਿਆ, ਚਲੋ ਬਿਜ਼ੀ ਬੰਦੇ ਨੇ, ਉਹਨਾਂ ਦੀ ਗੱਲ ਚੱਲ ਮੰਨ ਲਈ, ਪਰ ਐ ਪੈਸੇ ਜਿਹਦੇ ਕੋਲ ਜ਼ਿਆਦੇ ਨੇ ਉਹਨੂੰ VIP line ਦੇ ਵਿੱਚ ਵਾੜ ਦੇਣਾ, ਵੱਧ ਪੈਸੇ ਦੇ ਕੇ ਉਹਨੂੰ ਛੇਤੀ ਮੱਥਾ ਟਿਕਾ ਦੇਣਾ, ਤਾਂ ਉਹ ਮੈਨੂੰ ਚੀਜ਼ ਸਹੀ ਨਹੀਂ ਲੱਗਦੀ। ਚਲ ਆਪਣਾ ਇਹ ਮੁੱਦਾ ਨਹੀਂ ਹੈਗਾ, ਪਰ ਮੈਂ ਕਦੇ ਐਵੇਂ ਕੀਤਾ ਨਹੀਂ ਹੈਗਾ ਅੱਜ ਤੱਕ। ਚਾਹੇ ਰੁਪਈਆ 200 ਲੈ ਕੇ ਮੈਨੂੰ ਛੇਤੀ ਮੱਥਾ ਟਿਕਾ ਦੇਣ, ਪਰ ਮੈਂ ਫਿਰ ਵੀ ਕਦੇ ਇਹ ਤਰੀਕਾ ਟਰਾਈ ਨਹੀਂ ਕੀਤਾ। ਇਹ ਇੱਥੋਂ ਦਾ ਆਲੇ ਦੁਆਲੇ ਦਾ ਮਾਹੌਲ। कितने बजे खुलेगा मंदिर?
मंदिर
खुला है? नॉन VIP, साधारण बंदों जैसा? हाँ, 4 बजे खुलेगा, ਠੀਕ ਹੈ। VIP ਵਾਸਤੇ ਖੁੱਲਾ, ਪੈਸੇ ਦੇ ਕੇ ਤੁਸੀਂ ਮੱਥਾ ਟੇਕ ਸਕਦੇ ਹੋ, ਪਰ ਨਾਨ VIP 4 ਵਜੇ ਤੱਕ ਵੇਟ ਕਰਨਗੇ। ਇਸ ਟਾਈਮ ਮੰਦਿਰ ਦੇ ਆਪਾਂ ਮੇਨ ਬਾਜ਼ਾਰ ਦੇ ਵਿੱਚ ਆ ਗਏ ਆ। ਕਿਤੇ ਕਿਤੇ ਇੱਥੇ ਲੜਾਈ ਚੱਲੀ ਜਾਂਦੀ ਆ, ਮਤਲਬ ਵੀ ਕਈ ਵਾਰ ਹੁੰਦਾ ਨਾ ਸੰਗਤਾਂ ਦੇ ਜੋੜੇ ਜਮ੍ਹਾਂ ਕਰਵਾ ਲੈਂਦੇ ਨੇ, ਬਸ ਉੱਥੋਂ ਤੁਹਾਨੂੰ ਪ੍ਰਸ਼ਾਦ ਕੋਈ ਲੈਣਾ ਪੈਂਦਾ, ਤਾਂ ਉਹ ਬਾਈ ਨੇ ਜੋੜੇ ਜਮ੍ਹਾਂ ਕੀਤੇ ਹੋਣਗੇ, ਉਹਨੇ ਪ੍ਰਸ਼ਾਦ ਨਹੀਂ ਲਿਆ ਤੇ ਉਹ ਚੀਜ਼ ਦੀ ਫਿਰ ਇੱਥੇ ਲੜਾਈ ਹੋ ਗਈ। ਆਪਣਾ ਕੰਮ ਮੈਂ ਕੀ ਕਰਨ ਆਇਆ ਸੀ, ਹੋਰ ਹੀ ਮੁੱਦਿਆਂ ਵਾਲੀਆਂ ਗੱਲਾਂ ਜਿਹੀਆਂ ਮੈਂ ਦੱਸੀ ਜਾਂਦਾ ਵੀ ਇੱਥੇ ਆਹ ਹੋ ਗਿਆ, ਇੱਥੇ ਵਾਹ ਹੋ ਗਿਆ। VIP ਦਾ 200 ਰੁਪਈਆ ਲੱਗਦਾ, ਉਹ ਮੈਂ ਆਫ the camera ਪੁੱਛਿਆ ਸੀ।
ਚਲੋ ਆਪਾਂ ਬਾਹਰੋਂ ਬਾਹਰੋਂ ਤੁਹਾਨੂੰ ਦਰਸ਼ਨ ਕਰਵਾ ਲਿਆਉਣੇ ਆ। ਜਿਵੇਂ ਕਾਮਾਖਿਆ ਦੇਵੀ ਟੈਂਪਲ ਬਣਿਆ ਹੋਇਆ ਨਾ ਅਸਾਮ ਦੇ ਵਿੱਚ, ਉਹ ਵੀ ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਆ ਜੀ। ਮੈਨੂੰ ਆਪ ਨਹੀਂ ਪਤਾ, ਪਤਾ ਨਹੀਂ ਮੈਂ ਕਿੰਨੇ ਜੋਤਿਰਲਿੰਗਾਂ ਦੇ ਦਰਸ਼ਨ ਕਰ ਲਏ, ਕਿੰਨੇ ਸ਼ਕਤੀ ਪੀਠਾਂ ਦੇ ਮੈਂ ਦਰਸ਼ਨ ਕਰ ਲਏ, ਪੰਜ ਤਖਤਾਂ ਦੇ ਦਰਸ਼ਨ ਕਰ ਲਏ। ਮਤਲਬ ਇਹ ਧਾਰਮਿਕ ਸਥਾਨ ਆਪਾਂ ਕੋਈ ਨਹੀਂ ਛੱਡਿਆ, ਸਾਰੀ ਜਗ੍ਹਾ ਦੇ ਉੱਤੇ ਆਪਾਂ ਦਰਸ਼ਨ ਮੇਲਾ ਕਰ ਲਿਆ। ਇਹ ਹੈਗਾ ਜੀ ਪ੍ਰਵੇਸ਼ ਦਵਾਰ, ਬੰਦ ਕੀਤਾ ਹੋਇਆ ਫਿਲਹਾਲ। ये मेन एंट्री है, मतलब मेन एंट्री ये वाली है या ऊपर से है कोई?
सब ऐसा ही, सब गेट अभी बंद है। देखिए, गेट ऐसा ही और हाँ, ये है, वो है, सब देखिए।
अच्छा, गेट ऐसा ही है, सब बंद है। ਠੀਕ ਹੈ ਜੀ। ਐਂ ਇਹਦੇ ਗੇਟ ਦੁਆਰ ਲਿਖਿਆ ਹੋਇਆ ਪੰਜ, ਅੱਡ ਅੱਡ ਗੇਟ ਨੇ ਉਹਨਾਂ ਦੇ ਸਾਰੇ ਕਿਤੇ, ਮਤਲਬ ਇਸ ਟਾਈਮ ਬੰਦ ਕੀਤਾ ਹੋਇਆ। ਤੁਸੀਂ ਅੰਦਰ ਜਾ ਕੇ ਫਿਲਹਾਲ ਦਰਸ਼ਨ ਨਹੀਂ ਕਰ ਸਕਦੇ। ਇੱਧਰ ਮਮਤਾ ਬਨਰਜੀ ਦੀ ਫੋਟੋ ਲੱਗੀ ਹੋਈ ਆ ਤੇ ਸ਼ਕਤੀ ਪੀਠ ਕਾਲੀ ਮਾਤਾ ਦਾ ਮੰਦਿਰ ਦੂਰੋਂ ਖੜ੍ਹ ਕੇ ਜੇ ਆਪਾਂ ਕਿਤੋਂ ਦੇਖਾਂਗੇ ਤਾਂ ਐਵੇਂ ਦਾ ਲੱਗਦਾ ਜੀ। ਜਿਵੇਂ ਇੱਕ ਗੇਟ ਇੱਧਰਲੇ ਪਾਸੇ ਇਹ ਵੀ ਬਣਿਆ ਹੋਇਆ, ਇਹ ਵੀ ਮਤਲਬ ਬੰਦ ਆ ਹਜੇ। ਕਿਸੇ ਨੇ ਕਿਹਾ ਮੰਦਿਰ 2 ਵਜੇ ਖੁੱਲ੍ਹਦਾ, ਕਿਸੇ ਨੇ ਕਿਹਾ ਮੰਦਿਰ 4 ਵਜੇ ਖੁੱਲ੍ਹਦਾ। ਮਤਲਬ ਹਜੇ ਫਿਲਹਾਲ ਦੁਪਹਿਰੇ ਦੁਪਹਿਰੇ ਮੰਦਿਰ ਬੰਦ ਹੁੰਦਾ। ਇਹ ਨੇੜੇ ਤੇੜੇ ਦਾ ਮੰਦਿਰ ਦਾ ਸਾਰਾ ਬਾਜ਼ਾਰ ਆ, ਕਾਲੀ ਘਾਟ ਰੋਡ ਜਾਂ ਇੱਧਰਲੇ ਪਾਸੇ ਜਗ੍ਹਾ ਵੱਜਦੀ ਆ ਇਹ। ਇਹ ਆ ਜੀ ਕਾਲੀ ਘਾਟ ਰੋਡ, ਉਹ ਉੱਪਰ ਸਾਹਮਣੇ ਬਿਲਡਿੰਗ ਤੇ ਵੀ ਲਿਖਿਆ ਹੋਇਆ, ਬਹੁਤ ਚੱਲਦਾ ਇਹ। ਵੈਸੇ ਤਾਂ ਅੱਜ ਐਤਵਾਰ ਆ, ਸਾਰਾ ਬਾਜ਼ਾਰ ਕਲਕੱਤਾ ਬੰਦ ਬੰਦ ਜਿਹਾ ਲੱਗਦਾ, ਪਰ ਇੱਥੇ ਵਧੀਆ ਰੌਣਕ ਮੇਲਾ ਲੱਗਿਆ ਹੋਇਆ। ਆਹ ਸਾਹਮਣੇ ਬਣਿਆ ਹੋਇਆ ਜੀ ਮੰਦਿਰ, ਤੇ ਆਹ ਬਿਲਡਿੰਗ ਮੈਨੂੰ ਐ ਲੱਗਦੀ ਆ ਯਾਰ ਜਿਵੇਂ ਗੁਰੂ ਘਰ ਦੀ ਹੁੰਦੀ ਆ। ਤੇ ਇੱਥੋਂ ਨੇੜੇ ਇੱਕ ਘਾਟ ਵੀ ਆ, ਕਾਲੀ ਘਾਟ, ਸਦਰ ਘਾਟ। ਸ਼ਕਤੀ ਪੀਠ ਇਹ ਵਾਲਾ ਜੀ, ਤੁਹਾਨੂੰ ਮੈਂ ਬਾਹਰੋਂ ਬਾਹਰੋਂ ਦਰਸ਼ਨ ਕਰਵਾ ਦਿੰਦਾ। ਹਜੇ ਕਵਾੜ ਬੰਦ ਨੇ, ਅੰਦਰ ਵੈਸੇ ਵੀ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਤੇ ਜਿਹੜਾ ਆ ਇੱਧਰਲੇ ਪਾਸੇ ਗੁਰੂ ਘਰ ਵਰਗਾ ਲੱਗਦਾ, ਇਹ ਹੈਗਾ ਜੀ ਮਦਰ ਟੈਰੇਸਾ ਦਾ ਹਸਪੀਟਲ ਬਣਿਆ ਹੋਇਆ। ਮੈਂ ਸੁਣਿਆ ਜੇ ਇੰਟਰਨੈਟ ਤੇ ਫੋਟੋਆਂ ਦੇਖਣ ਨੂੰ ਮਿਲਦੀਆਂ ਨੇ ਕਿ ਕਾਲੀ ਮਾਤਾ ਦੀ ਜਿਹੜੀ ਅੰਦਰ ਮੂਰਤੀ ਲੱਗੀ ਹੋਈ ਆ ਨਾ, ਉਸ ਮੂਰਤੀ ਦੇ ਦੰਦ ਤੇ ਜੀਭ ਸੋਨੇ ਦੀ ਆ, ਗੋਲਡ ਦੀ ਬਣਾਈ ਹੋਈ ਆ। ਤੇ ਉਹਨਾਂ ਦਾ ਕਹਿੰਦੇ ਹੱਥ ਤੇ ਮੱਥਾ ਵਿਜ਼ੀਬਲ ਆ, ਬਾਕੀ ਸਾਰਾ ਮਤਲਬ ਉਹਨਾਂ ਦਾ ਸਰੀਰ, ਜਿਹੜੀ ਅੰਦਰ ਮੂਰਤੀ ਲੱਗੀ ਹੋਈ ਹੈ ਕਾਲੀ ਮਾਤਾ ਦੀ, ਉਹ ਕੱਪੜੇ ਨਾਲ ਢਕੀ ਹੋਈ ਆ, ਮਤਲਬ ਉਹਨਾਂ ਦੀ ਪੋਸ਼ਾਕ ਪਾ ਕੇ ਉਹਦੇ ਉੱਤੇ ਉਹ ਢਕਿਆ ਹੋਇਆ ਸਾਰਾ। ਇੱਧਰਲੇ ਪਾਸੇ ਮੈਨੂੰ ਲੱਗਦਾ ਘਾਟ ਬਣਿਆ ਹੋਊਗਾ ਕੋਈ, ਹਜੇ ਪਾਣੀ ਘੱਟ ਆ ਜਾਂ ਇੱਥੇ ਮਾੜਾ ਜਿਹਾ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਤੇ ਇੰਨੀ ਕੁ ਇੱਥੇ ਵਾੜ ਕਰਕੇ ਨਾ ਲੱਕੜਾਂ ਦੀ, ਇੱਥੇ ਮਤਲਬ ਪੌੜੀਆਂ ਪੂੜੀਆਂ ਬਣਾਉਣ ਦਾ ਕੰਮ ਚੱਲ ਰਿਹਾ। ਉਹ ਪਿਛਲੇ ਪਾਸੇ ਨਦੀ ਵੀ ਚੱਲ ਰਹੀ ਆ। ਚਲੋ ਜੀ, ਇੱਧਰਲੇ ਪਾਸੇ ਵੀ ਇੱਕ ਮੰਦਿਰ ਬਣਿਆ ਹੋਇਆ। ਤੇ ਜਿਹੜੀ ਮੈਂ ਸੰਧੂਰ ਦੀ ਗੱਲ ਕਰਦਾ ਸੀ, ਉਹ ਐਵੇਂ ਚੜ੍ਹਾ ਦਿੰਦੇ ਨੇ। ਇਹ ਸਾਰੀਆਂ ਦੋਨੇ ਮੂਰਤੀਆਂ ਸੰਧੂਰ ਦੇ ਨਾਲ ਤੇ ਚੂੜੀਆਂ ਪਾਈਆਂ ਹੋਈਆਂ ਨੇ।
ਥਾਂ ਦੇ ਉੱਤੇ ਕਾਲੀ ਮਾਤਾ ਦੀਆਂ ਮਤਲਬ ਫੋਟੋਆਂ ਪਈਆਂ ਨੇ। ਜਿਹੜੀ ਅਸਲੀ ਫੋਟੋ ਅੰਦਰ ਲੱਗੀ ਹੋਈ ਆ ਨਾ, ਉਹ ਆਹ ਵਾਲੀ ਆ, ਸੈਂਟਰ ਵਾਲੀ। ਦੰਦ ਤੇ ਜੀਭ ਸੋਨੇ ਦੀ ਆ। ਆਹ ਦੇਖੋ, ये वही मूर्तियाँ ना जो अंदर स्थापित है? ਠੀਕ ਹੈ ਜੀ। ਬਹੁਤ ਜੀ ਲੱਗ ਰਿਹਾ ਕਲਕੱਤੇ ਦੇ ਵਿੱਚ ਯਾਰ, ਸਵਾਦ ਜਿਹਾ ਆ ਰਿਹਾ ਘੁੰਮ ਕੇ। ਇੱਕ ਤਾਂ ਸਾਫ਼ ਸੁਥਰਾ, ਉੱਪਰ ਦੀ ਖਾਲੀ ਖਾਲੀ ਜਿਹਾ, ਇੱਕ ਚੀਜ਼ਾਂ ਵੀ ਕੁਦਰਤੀ ਹੋਟਲ ਕਰਕੇ ਮੈਨੂੰ ਸਾਰਾ ਕੁਝ ਨੇੜੇ ਪੈ ਰਿਹਾ, ਮੈਂ ਤੁਰ ਕੇ ਹੀ ਘੁੰਮ ਰਿਹਾ। ਬਾਕੀ ਕੱਲ੍ਹ ਨੂੰ ਸੋਮਵਾਰ ਆ, ਕੱਲ੍ਹ ਨੂੰ ਪਤਾ ਲੱਗੂ ਕੀ ਭਾਅ ਪੈਂਦਾ, ਪਰ ਅੱਜ ਤਾਂ ਸਾਰਾ ਖਾਲੀ ਖਾਲੀ ਲੱਗ ਰਿਹਾ, ਸਵਾਦ ਆ ਰਿਹਾ ਘੁੰਮਣ ਦਾ। ਮਿੰਟੋ ਮਿੰਟ ਆਪਾਂ ਉੱਧਰ ਜਾ ਆਏ ਹਨਾ, ਮਿੰਟੋ ਮਿੰਟ ਆਪਾਂ ਇੱਧਰ ਵੀ ਵਲੌਗ ਕਰ ਲਿਆ ਹਨਾ, ਨਾਲੇ ਦੇਖ ਲਿਆ। ਮੌਸਮ ਵੀ ਕੋਈ ਜ਼ਿਆਦਾ ਉਹ ਨਹੀਂ ਹੈਗਾ। ਗਰਮੀ ਦੇ ਵਿੱਚ ਇੱਥੇ ਘੁੰਮਣਾ ਬਹੁਤ ਜ਼ਿਆਦਾ ਔਖਾ ਯਾਰ, ਉੱਥੇ ਤਾਂ ਤੁਹਾਨੂੰ ਮਤਲਬ ਏਸੀ ਵਾਲੀ ਟੈਕਸੀ ਚਾਹੀਦੀ ਆ। ਹੁਣ ਮੌਸਮ ਠੀਕ ਆ, 25 ਕੁ ਡਿਗਰੀ ਟੈਂਪਰੇਚਰ ਇਸ ਟਾਈਮ ਹੈਗਾ। ਧੁੱਪੇ ਮਾੜੀ ਜਿਹੀ ਉਹ ਲੱਗਦੀ ਆ, ਪਰ ਛਾਵੇਂ ਠੰਡੀ ਹਵਾ ਚੱਲ ਰਹੀ ਆ। ਸਰਦੀਆਂ ਦੇ ਵਿੱਚ ਆਓ ਕਲਕੱਤੇ ਘੁੰਮਣ, ਨਜ਼ਾਰੇ ਵਾਲੀ ਗੱਲਬਾਤ ਆ। ਲੋ ਜੀ, ਕਲਕੱਤਾ ਦਾ ਬਹੁਤ ਮਾਨਤਾ ਵਾਲਾ ਸਥਾਨ Gurudwara Sant Kutia ਸਾਹਿਬ ਤੇ ਦੂਜਾ ਮਾਨਤਾ ਵਾਲਾ ਸਥਾਨ ਕਾਲੀ ਮਾਤਾ ਦਾ ਮੰਦਿਰ, ਦੋਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਤੇ। ਗੁਰੂ ਘਰ ਦੇ ਵਿੱਚ ਵੀਡੀਓ ਆਪਾਂ ਬਣਾ ਲਈ ਸੀ। ਸ਼ਕਤੀ ਪੀਠ ਦੇ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ, ਜਿਹੜੀ ਕਿ ਮਰਿਆਦਾ ਨੂੰ ਧਿਆਨ ਰੱਖਦੇ ਮਤਲਬ ਬੰਦ ਕੀਤਾ ਹੋਇਆ ਹਿਸਾਬ ਕਿਤਾਬ, ਜਿਹੜਾ ਕਿ ਵਧੀਆ ਗੱਲ ਵੀ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਨਿੱਕਾ ਜਿਹਾ ਸਰਪ੍ਰਾਈਜ਼ ਦੇਣਾ ਸੀ। ਸਰਪ੍ਰਾਈਜ਼ ਦਾ ਕਾਹਦਾ, ਪਰ ਜਿੱਥੇ ਮੈਂ ਜਾਣਾ ਸੀ ਉਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਤਾਂ ਨਹੀਂ ਦੱਸਿਆ, ਕਿਉਂਕਿ ਮੈਂ ਵੀ ਹਜੇ ਸ਼ੋਰ ਨਹੀਂ ਸੀ ਵੀ ਉੱਥੇ ਆਪਾਂ ਜਾਣਾ ਕਿ ਨਹੀਂ ਜਾਣਾ, ਕਿਉਂਕਿ ਮੈਂ ਉਹਦੀ ਹਜੇ ਟਿਕਟ ਵੀ ਨਹੀਂ ਬੁੱਕ ਕਰਵਾਈ। ਦਿਨ ਹਜੇ 4 ਰਹਿ ਗਏ ਜਾਣ ਨੂੰ। ਹਾਲਾਂਕਿ ਜੇ ਮੈਂ ਹੁਣ ਟਿਕਟ ਬੁੱਕ ਕਰਵਾਉਂਗਾ ਤਾਂ ਮੈਨੂੰ ਮਹਿੰਗੀ ਪਊਗੀ। ਅਸਲ ਦੇ ਵਿੱਚ ਆਪਾਂ ਚੱਲੇ ਹਾਂ ਜੀ ਅੰਡੇਮਾਨ ਨਿਕੋਬਾਰ। 5-7 ਦਿਨ ਆਪਾਂ ਉੱਥੇ ਘੁੰਮਾਂਗੇ, ਉਸ ਤੋਂ ਬਾਅਦ ਦੁਬਾਰੇ ਇੱਥੇ ਫੇਰ ਕਲਕੱਤੇ ਆਵਾਂਗੇ। ਜੇ ਕਲਕੱਤੇ ਦੀਆਂ ਕੋਈ ਥਾਵਾਂ ਰਹਿ ਗਈਆਂ ਦੇਖਣ ਵਾਲੀਆਂ, ਉਹ ਫਿਰ ਆਪਾਂ ਦੁਬਾਰੇ ਦੇਖ ਜਾਂਗੇ। 2-4 ਦਿਨਾਂ ਦੇ ਵਿੱਚ ਵਿੱਚ ਹੁਣ ਸਾਰਾ ਕੁਝ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਅੱਜ ਤੋਂ ਪਰਸੋਂ ਇੱਕ ਹੋਰ ਆਪਾਂ ਪੰਜਾਬੀ ਫੈਮਿਲੀ ਕੋਲ ਜਾਣਾ, ਉਹਨਾਂ ਦਾ ਘਰ ਵੀ ਏਅਰਪੋਰਟ ਦੇ ਨੇੜੇ ਆ। ਉੱਥੇ ਆਪਾਂ ਆਪਦੀ ਬਾਈਕ ਖੜ੍ਹੀ ਕਰ ਜਾਂਗੇ, ਨਾਲੇ ਉਹਨਾਂ ਕੋਲ 2 ਦਿਨ ਰਹਾਂਗੇ, ਉਹਨਾਂ ਨਾਲ ਘੁੰਮਾਂਗੇ। ਉਸ ਤੋਂ ਬਾਅਦ ਫਿਰ ਆਪਾਂ ਚਲੇ ਜਾਵਾਂਗੇ ਜੀ ਅੰਡੇਮਾਨ ਨਿਕੋਬਾਰ। ਵਾਪਸ ਆ ਕੇ ਬਾਈਕ ਚੱਕ ਕੇ ਜਿਹੜੀ ਕੋਈ ਥਾਂ ਰਹਿ ਗਈ ਕਲਕੱਤੇ ਦੀ, ਉਹ ਆਪਾਂ ਦੇਖ ਲਾਂਗੇ। ਬਹੁਤ ਸੋਹਣਾ ਸ਼ਹਿਰ ਆ ਕਲਕੱਤੇ ਦਾ, ਸਵਾਦ ਆ ਰਿਹਾ। ਸਭ ਤੋਂ ਵੱਡੀ ਖੁਸ਼ੀ ਤਾਂ ਮੈਨੂੰ ਐ ਹੋ ਗਈ ਵੀ ਜਿਹੜਾ ਮੇਰਾ ਰਹਿਣ ਕਰਨ ਵਾਲਾ ਝੰਜਟ ਜਿਹਾ ਸੀ ਨਾ, ਇਹ ਖਤਮ ਹੋ ਗਿਆ। ਮੇਰਾ ਕੰਮ ਸਿਰਫ ਹੁਣ ਫੋਕਸ ਸਿਰਫ ਘੁੰਮਣ ਤੇ ਆ। ਇੱਥੋਂ ਆਪਾਂ ਕੁਛ ਕੁ ਥਾਵਾਂ ਇਹੋ ਜਿਹੀਆਂ ਜਿਹੜੀਆਂ ਐਤਵਾਰ ਨੂੰ ਖੁੱਲ੍ਹਦੀਆਂ ਨੇ ਪਰ ਸੋਮਵਾਰ ਨੂੰ ਬੰਦ ਹੁੰਦੀਆਂ ਨੇ। ਅੱਜ ਹੈਗਾ ਐਤਵਾਰ, ਉਹ ਸਾਰਾ ਕੁਝ ਆਪਾਂ ਅੱਜ ਹੀ ਦੇਖ ਲਾਂਗੇ। ਦੁਪਹਿਰ ਦਾ 3 ਵਜੇ ਦਾ ਟਾਈਮ ਹੋ ਗਿਆ। ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। 3 ਵਜੇ ਤੋਂ ਬਾਅਦ ਉਹ ਥਾਂ ਨੂੰ ਆਪਾਂ ਦੇਖਣ ਚੱਲਦੇ ਹਾਂ। ਬਹੁਤ ਸੋਹਣੀ ਥਾਂ, ਜਿਹਨੂੰ ਕਿ ਕਲਕੱਤੇ ਦਾ ਤਾਜ ਮਹਿਲ ਵੀ ਕਹਿ ਦਿੰਦੇ ਨੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।